ਡਾਕਟਰ ਹਰੀਸ਼, Hari Om Hospital Barnala ਤੋਂ ਗੱਲ ਕਰ ਰਹੇ ਹਾਂ। ਕੀ ਤੁਹਾਨੂੰ ਕੀ ਦਿੱਕਤ ਹੋਈ ਸੀ ਜੀ? ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੀਆਂ ਦੋਨੇ ਦਾ ਲੱਤਾਂ ਟੁੱਟ ਗਈਆਂ ਸੀਗੀਆਂ ਜੀ।
ਜੀ।
ਇੱਕ ਬਾਂਹ ਜੀ, ਆਹ ਸਿਰ ਤੇ ਸੀ ਜੀ, ਇੱਕੋ ਹੀ ਬਾਂਹ ਬਚੀ ਸੀ ਜੀ, ਸਾਰੇ ਸੱਟਾਂ ਵੱਜੀਆਂ ਸੀ ਬਹੁਤ ਤੇ ਬਹੁਤ ਵਧੀਆ ਮੇਰਾ ਇਲਾਜ ਕੀਤਾ ਜੀ। ਹੁਣ ਦੋਨੇ ਲੱਤਾਂ ਚੱਲ ਪਈਆਂ ਜੀ, ਇੱਧਰੋਂ ਪੇਚ ਕੱਢਤੇ ਜੀ। ਆਹ ਕੋਈ ਕਹਿ ਨਹੀਂ ਸਕਦਾ ਵੀ ਗੁੱਟ ਤੇ ਸੱਟ ਵੱਜੀ ਹੈ ਜੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਹੁਤ ਵਧੀਆ ਡਾਕਟਰ ਨੇ ਅਸੀਸ ਮਿੱਤਲ ਜੀ, ਇਹਨਾਂ ਦਾ ਹਸਪਤਾਲ ਜਾਣਾ ਮੰਡੀ ਕੋਲੇ ਹੈ ਜੀ। ਬਹੁਤ ਹੀ ਵਧੀਆ ਡਾਕਟਰ ਨੇ ਜੀ। ਇੱਧਰ ਵੀ ਲੱਤ ਤਾਂ ਬਿਲਕੁਲ ਠੀਕ ਹੋ ਗਈ ਜੀ। ਆਹ ਗੁੱਟ ਨੂੰ ਚੀਚੀ ਬਿਲਕੁਲ ਵੱਢੀ ਗਈ ਸੀ, ਟੁੱਟ ਗਈ ਤੇ ਬਿਲਕੁਲ ਠੀਕ ਠਾਕ ਆ ਜੀ ਹੁਣ, ਕੋਈ ਫਿਕਰ ਵਾਲੀ ਕੋਈ ਗੱਲ ਨਹੀਂ। ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸਾਡੇ ਭਰਾ ਨੇ ਜੀ, ਬਹੁਤ ਹੀ ਵਧੀਆ ਮੇਰਾ ਇਲਾਜ ਕੀਤਾ ਜੀ ਤੇ ਵਧੀਆ ਮੈਨੂੰ ਸਹੂਲਤਾਂ ਮਿਲੀਆਂ ਜੀ। ਸਟਾਫ ਬਹੁਤ ਵਧੀਆ ਜੀ, ਹਸਪਤਾਲ ਦੇ ਵਿੱਚ ਸਫਾਈ ਬਹੁਤ ਵਾ ਤੇ ਜਗ੍ਹਾ ਮੂਹਰੇ ਪਾਰਕਿੰਗ ਬਹੁਤ ਆ ਜੀ, ਗੱਡੀਆਂ ਗੁੱਡੀਆਂ ਖੜ੍ਹਨ ਨੂੰ ਬਹੁਤ ਜਗ੍ਹਾ ਖੁੱਲ੍ਹੀ ਆ ਜੀ, ਵਧੀਆ ਜਗ੍ਹਾ ਤੇ ਬਣਿਆ ਵਾ ਤੇ ਡਾਕਟਰ ਸਾਹਿਬ ਦਾ ਬਹੁਤ ਹੀ ਤਜਰਬਾ।
ਧੰਨਵਾਦ ਜੀ, ਤੁਸੀਂ ਸਾਡੇ ਲਈ ਇੰਨਾ ਮਾਣ ਬਖਸ਼ਿਆ।
ਹਾਂਜੀ।